ਤੇ ਹੋਰ ਮੇਰਾ ਕੰਡੀਸ਼ਨ, ਸਾਡਾ ਇੱਕ ਕੰਡੀਸ਼ਨ ਇਹ ਸੀਗਾ ਵੀ ਪਿੰਡ ਵਾਲੇ ਜ਼ਮੀਨ ਦੇਣ, ਪੰਚਾਇਤ ਚਾਰ ਪੰਜ ਖੇਤ ਦੇਣ। ਸੋ because ਇਹ ਚੀਜ਼ ਤਾਂ ਅਸੀਂ ਪੱਟ ਕੇ ਲੈ ਕੇ ਜਾਣੀ ਨਹੀਂ ਕਿਸੇ ਨੇ, ਇੱਥੇ ਰਹਿਣੀ ਆ। ਉਹ ਗੋਰਿਆਂ ਬਣਾਇਆ, ਉਹ ਵੀ ਇੱਥੇ ਪਿਆ ਆ, ਸਟੇਸ਼ਨ ਵੀ ਇੱਥੇ ਪਿਆ ਆ। ਸੋ ਮੇਰਾ ਮਤਲਬ ਸੀ ਚਾਰ ਪੰਜ ਖੇਤ ਪਿੰਡ ਵਾਲੇ ਦੇਣ। ਐਕਚੁਅਲੀ ਉਹ ਫਿਰ ਆਪਣੇ ਕਮਰੇ ਕਰਾਰ ਸਿੰਘ ਦੀ ਸੀਗੀ ਟਰਸਟ, ਸਾਨੂੰ ਉਹਨਾਂ ਨੇ ਪੰਜ ਖੇਤ UK trust ਨੂੰ ਦਿੱਤੇ ਸੀ, which I'm very grateful ਹੈ। ਸੋ ਇਹ ਜਿਹੜੀਆਂ ਪੰਜ ਚੀਜ਼ਾਂ, ਪੰਜ ਸੁਪਨੇ ਸੀਗੇ, ਇਹ ਮੈਂ ਕਹਿੰਦਾ ਇਹ ਸਾਰੇ ਸੁਪਨੇ ਪੂਰੇ ਹੋ ਗਏ। ਤੁਸੀਂ ਬਿਲਡਿੰਗ ਦੇਖ ਲਈ ਆ, ਤੁਸੀਂ ਬਿਲਡਿੰਗ ਦੇਖ ਲਈ ਆ, ਹੁਣ ਡਾਕਟਰਸ ਆਉਂਦੇ ਆ, ਹੋਰ ਆਪਾਂ ਕਿਹੜਾ ਬਸ ਜੋ
ਪ੍ਰੋਗਰਾਮ ਅਸੀਂ ਸ਼ੁਰੂ ਕਰਦੇ ਹਾਂ। ਉਸ ਜਨ ਮੁਹਿੰਮ ਦੇ ਵਿੱਚ ਇਹ ਚੈਰੀਟੇਬਲ ਹਸਪੀਟਲ ਆਪਣਾ ਵੱਡਾ ਯੋਗਦਾਨ ਪਾਉਣ ਜਾ ਰਿਹਾ ਕਿ ਇੱਥੇ ਹਸਪੀਟਲ ਦੇ ਵਿੱਚ ਇੱਕ ਵੱਖਰਾ ਨਸ਼ਾ ਛਡਾਊ ਬਲਾਕ ਜਿਹੜਾ ਉਹ ਇਹ ਟਰਸਟ ਬਣਾਉਣ ਜਾ ਰਿਹਾ। ਮੈਂ ਇਹ ਸਮਝਦੀ ਕਿ ਇਸ ਵੇਲੇ ਜੇ ਇਸ ਦੀ ਜ਼ਰੂਰਤ ਸੀ ਬਹੁਤ ਜ਼ਿਆਦਾ, ਤੁਸੀਂ ਇਸ ਨਸ਼ਾ ਛਡਾਊ ਮੁਹਿੰਮ ਦੇ ਵਿੱਚ ਇੱਕ ਵੱਡਾ ਹਿੱਸਾ ਪਾ ਦਿੱਤਾ ਹੋਇਆ। ਜੇ ਇੱਥੇ ਇੱਕ ਸਾਡੇ ਆ ਜਾਂਦਾ ਤੇ ਅਸੀਂ ਸਾਰੇ ਆਪਣੇ ਨਗਰਾਂ ਦੇ ਵਿੱਚ ਮਿਲ ਜੁਲ ਕੇ ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੋਊਗੀ, ਉਹਨਾਂ ਨੂੰ ਜ਼ਰੂਰ ਇੱਥੇ ਤੱਕ ਪਹੁੰਚ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ ਜਿੰਨਾ ਕਰ। ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੰਚਾਂ ਸਰਪੰਚਾਂ ਦੇ ਨਾਲ ਜਿਹੜੇ ਆਸੇ-ਪਾਸੇ ਦੇ 40-45 ਪਿੰਡ ਪੈਂਦੇ ਨੇ, ਜਿਹਦੇ ਵਿੱਚ ਬਿਲਗਾ ਵੀ ਆਉਂਦਾ, ਕਿ ਜਿਹੜਾ ਵੀ ਕੋਈ ਜ਼ਰੂਰਤਮੰਦ ਹੋਵੇ, ਜਿਹਦੇ ਕੋਲ ਪੂਰਾ ਖਰਚਾ ਨਹੀਂ ਹੈ, ਜੇ ਕੋਈ ਸਰਪੰਚ ਜਾਂ ਕੋਈ ਪੰਚ ਜਾਂ ਕੋਈ ਕੌਂਸਲਰ ਆਪਣੇ ਵੱਲੋਂ ਰੈਕਮੈਂਡ ਕਰ ਦਿੰਦਾ ਕਿ ਇਹ ਇੰਨਾ ਕੁ ਖਰਚਾ ਨਹੀਂ ਦੇ ਸਕਦੇ, ਟਰਸਟ ਉਹਦਾ ਪੂਰਾ ਖਰਚਾ ਜਿਹੜਾ ਉਹ ਟਰਸਟ ਆਪਣੇ ਵੱਲੋਂ ਉਹਦੇ ਵਿੱਚ ਉਹਦੇ ਇਲਾਜ ਕਰਵਾਉਣਗੇ। ਬਹੁਤ ਵੱਡੀ ਗੱਲ ਹੈ। ਇਲਾਜ ਕਰਨ ਵਾਸਤੇ ਤਿਆਰ ਹੈ। ਮੈਂ ਬਿਲਗਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਬਹੁਤੇ ਹਾਜ਼ਰ ਨਹੀਂ, ਹੁਣ ਲੰਬਾ ਸਮਾਂ ਹੋ ਗਿਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇਹੋ ਜਿਹੀ ਟੀਮ ਦੇ, ਇਹੋ ਜਿਹੇ ਸਮਾਜ ਦੇ ਸੇਵਕਾਂ ਵਾਸਤੇ ਇਹ ਰੱਬ ਬਣ ਕੇ ਬੋਹੜਦੇ ਨੇ। ਪਰਮਾਤਮਾ ਨੇ ਇਹਨਾਂ ਦੀ ਡਿਊਟੀ ਲਾਈ, ਇਹਨਾਂ ਦੇ ਪੈਰਾਂ ਥੱਲੇ ਹੱਥ ਦਿਆ ਕਰੋ, ਇਹਨਾਂ ਦੇ ਪੈਰਾਂ ਥੱਲੇ ਹੱਥ ਦਿਆ ਕਰੋ ਕਿ ਤੁਸੀਂ ਸਾਡੇ ਵਾਸਤੇ ਬੋਹੜੇ ਹੋ। ਜੇ ਬਹੁਤਿਆਂ ਨੂੰ ਫਰਕ ਨਹੀਂ ਪੈਂਦਾ ਤੇ ਅੱਜ 50% ਆਬਾਦੀ ਜਿਹੜੀ ਆ ਨਾ, ਉਹਨੂੰ ਇਹਨਾਂ ਦੀ ਜ਼ਰੂਰਤ ਆ। ਔਰ ਜਿਹੜੇ ਅਸੀਂ ਅੱਗੇ ਹੁੰਨੇ ਆ ਚੌਧਰੀ, ਜਿਨ੍ਹਾਂ ਦੀਆਂ ਕਲਗੀਆਂ ਲਹਿੰਦੀਆਂ, ਜਿਨ੍ਹਾਂ ਦੀਆਂ ਕਲਗੀਆਂ ਨੂੰ ਫਰਕ ਪੈਂਦਾ ਕਿ ਜੇ ਅਸੀਂ ਇਹਨਾਂ ਦੇ ਅੱਗੇ ਝੁਕਾਂਗੇ ਜਾਂ ਇਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ ਤਾਂ ਸਾਡੀ ਸ਼ਾਨ ਨਹੀਂ ਰਹਿੰਦੀ। ਇਹ ਸ਼ਾਨ ਜਿਹੜੀ ਨਾ ਉਦੋਂ ਬਣਦੀ ਹੈ ਜਦੋਂ ਅਸੀਂ ਇਕੱਠੇ ਹੋ ਕੇ, ਟੀਮ ਬਣ ਕੇ ਔਰ ਇਹਨਾਂ ਦੇ ਕੀਤੇ ਹੋਏ ਕਾਰਜ ਨੂੰ ਹੋਰ ਅੱਗੇ ਵਧਾਉਂਦੇ ਨੇ। ਮੈਂ ਪੂਰਾ ਇਹਦਾ, ਜਿਵੇਂ ਕਹਿੰਦੇ ਹੁੰਦੇ ਨਾ ਕਿ ਇੱਕ ਪ੍ਰਾਈਵੇਟ ਹਸਪੀਟਲ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਮੈਂ ਇਸ ਬਿਲਗਾ ਹਸਪੀਟਲ ਦੀ ਐਡਵਰਟਾਈਜ਼ਮੈਂਟ ਪੂਰੇ ਆਪਣੇ ਮਨ ਨਾਲ ਕਰੂੰਗੀ।
2 ਮਿੰਟ ਲਾਓ, ਬੀਬੀ ਮਾਨ ਜੀ ਵੀ ਕਰਨਗੇ।
No.
President, Bilga General Hospital Charitable Trust, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਡਾਕਟਰ ਜਗਜੀਤ ਸਿੰਘ ਜੀ ਸੰਘੇੜਾ, ਉਹਨਾਂ ਤੋਂ ਬਾਅਦ ਡਾਕਟਰ ਵਿਲੀਅਮ ਭੱਟੀ ਜੀ, ਡਾਇਰੈਕਟਰ CMC Ludhiana. Doctor ਸਾਹਿਬ ਤੋਂ ਬਾਅਦ ਉਹ ਆਪਣੇ ਵਿਚਾਰ ਸਾਂਝੇ ਕਰਨਗੇ। Doctor Jagjit Singh ji.
Thank you. Thank you very much. I know we're running late, so I'll just say a few words. First of all, on behalf of Bilga General Hospital Charitable Trust UK and all the life members, the life member ਹੈਗਾ, ਉਹਨਾਂ on their behalf ਮੈਂ ਸਾਰਿਆਂ ਨੂੰ welcome ਕਰਦਾ ਤੇ ਹੋਰ our distinguished guest and honorable guest, MLA Bibi Inderjit Kaur Mann and obviously Dr. Sardar Singh Johal. Thank you, and all other guests and Dr. William Bhatti, ਆਪਣੇ Director of CMC, Miss Brown Hospital. ਜਿਹੜੇ ਮੈਂ ਸਾਡੇ ਹੈ ਨਾ, ਆਪਾਂ ਇੱਥੇ ਸੈਲੀਬ੍ਰੇਟ ਕਰਦੇ 25 ਸਾਲ ਦੀ, ਪਰ 4-5 ਸਾਲ ਪਹਿਲਾਂ ਸਾਡੀ ਗੱਲ ਚੱਲਦੀ ਸੀ। ਸਾਡੇ ਪੰਜ ਸੁਪਨੇ ਸੀਗੇ, ਪੰਜ ਸੁਪਨੇ ਸੀਗੇ। ਸੋ ਇੱਕ ਤਾਂ ਸੀਗਾ ਆਪਾਂ ਨਵੀਂ ਬਿਲਡਿੰਗ ਬਣਾਈਏ for the 21st century, okay? ਇੱਕ ਸੀਗਾ because ਕਿਹੜਾ ਆਪਣੀ ਪੁਰਾਣੀ ਬਿਲਡਿੰਗ ਹੈ ਤੇ ਸਿਵਲ ਹਸਪੀਟਲ, ਉਹਨੂੰ 100 ਸਾਲ ਹੋ ਗਿਆ ਬਣੇ ਨੂੰ ਤੇ ਉਹਨਾਂ ਦੇ ਤਿੰਨ ਬਣਾਈਆਂ ਸੀਗੀਆਂ, ਇੱਕ ਜੰਡਿਆਲੇ, ਇੱਕ ਮੁਕੰਦਪੁਰ, ਇੱਕ ਬਿਲਗੇ। ਡਾਕਟਰ ਅਮਰਿਤ ਸਿੰਘ ਅਤੇ ਗੁਰਦਿਆਲ ਸਿੰਘ ਉਹ ਚਲਾਉਂਦੇ ਸੀਗੇ, but I'm afraid, madam, it's not fit for purpose now. So number one, new building. Number two, ਆਪਾਂ ਕੋਈ ਡਾਕਟਰ ਰੱਖੀਏ ਕੁਆਲੀਫਾਈਡ MBBS consultant ਉਹ ਹੋਣ। ਨੰਬਰ 3, ਆਪਾਂ ਬਣਾਈਏ ਪ੍ਰਾਇਮਰੀ ਕੇਅਰ ਸੈਂਟਰ ਤੇ ਇਨਫੋਰਮੇਸ਼ਨ ਹੋਈ, ਐਕਸੈਸ ਹੋਵੇ ਟੂ ਸੈਂਟਰ, ਕੱਲੇ ਇੱਥੇ ਨਹੀਂ, ਪੰਜਾਬ, ਇੰਡੀਆ, ਵਰਲਡ ਵਾਈਡ, ਦੁਨੀਆ 'ਚ। ਤੇ ਇਹ ਚੌਥੀ ਚੀਜ਼ ਹੈਗੀ ਆਪਣੀ, ਆਪਾਂ ਕੰਸੈਸ਼ਨ ਪ੍ਰੋਵਾਈਡ ਕਰੀਏ ਪੂਰ ਪੀਪਲ ਲਈ। 40 45 ਪਿੰਡ ਹੈ ਨਾ, 5 ਕਿਲੋਮੀਟਰ ਲਾਗੇ ਲਾਗੇ, ਉਹਨਾਂ ਲਈ ਆਪਾਂ ਪ੍ਰੋਵਾਈਡ ਕਰੀਏ ਕੰਸੈਸ਼ਨ ਫਾਰ ਪੂਰ ਪੇਸ਼ੈਂਟ। ਤੇ ਹੋਰ ਮੇਰਾ ਕੰਡੀਸ਼ਨ, ਸਾਡਾ ਇੱਕ ਕੰਡੀਸ਼ਨ ਇਹ ਸੀਗਾ ਵੀ ਪਿੰਡ ਵਾਲੇ ਜ਼ਮੀਨ ਦੇਣ, ਪੰਚਾਇਤ ਚਾਰ ਪੰਜ ਖੇਤ ਦੇਣ। ਸੋ because ਇਹ ਚੀਜ਼ ਤਾਂ ਅਸੀਂ ਪੱਟ ਕੇ ਲੈ ਕੇ ਜਾਣੀ ਨਹੀਂ ਕਿਸੇ ਨੇ, ਇੱਥੇ ਰਹਿਣੀ ਆ। ਉਹ ਗੋਰਿਆਂ ਬਣਾਇਆ, ਉਹ ਵੀ ਇੱਥੇ ਪਿਆ ਆ, ਸਟੇਸ਼ਨ ਵੀ ਇੱਥੇ ਪਿਆ ਆ। ਸੋ ਮੇਰਾ ਮਤਲਬ ਸੀ ਚਾਰ ਪੰਜ ਖੇਤ ਪਿੰਡ ਵਾਲੇ ਦੇਣ। ਐਕਚੁਅਲੀ ਉਹ ਵੀ ਆਪਣੇ ਕਮਰੇ ਕਰਾਰ ਸਿੰਘ ਦੀ ਸੀਗੀ ਟਰਸਟ, ਸਾਨੂੰ ਉਹਨਾਂ ਨੇ ਪੰਜ ਖੇਤ UK trust ਨੂੰ ਦਿੱਤੇ ਸੀ, which I'm very grateful ਹੈ। ਸੋ ਇਹ ਜਿਹੜੀਆਂ ਪੰਜ ਚੀਜ਼ਾਂ, ਪੰਜ ਸੁਪਨੇ ਸੀਗੇ, ਇਹ ਆਈ ਮੈਂ ਕਹਿੰਦਾ ਇਹ ਸਾਰੇ ਸੁਪਨੇ ਪੂਰੇ ਹੋ ਗਏ। ਤੁਸੀਂ ਬਿਲਡਿੰਗ ਦੇਖ ਲਈ ਆ, ਤੁਸੀਂ ਬਿਲਡਿੰਗ ਦੇਖ ਲਈ ਆ, ਹੁਣ ਡਾਕਟਰਸ ਆਉਂਦੇ ਆ। ਹੋਰ ਆਪਾਂ ਕਿਹੜਾ ਮਾਸਟਰ ਜੋ ਨੇ, ਆਪਾਂ ਮਾਸਟਰ ਜੋ ਸਾਡਾ ਮਾਸਟਰ ਹੀ ਹੈ ਵੀ, ਸੋ ਮਾਸਟਰ ਕਹਿੰਦੇ ਸਨ। ਇਹ ਕਿਹੜੀ ਆਪਾਂ CMC link ਕੀਤੀ ਆ, 10 ਸਾਲ ਹੋ ਗਏ। ਆਈਨਾ ਆਪਾਂ 25 ਸਾਲ ਮਨਾਉਂਦੇ ਆ, ਪਰ 25 ਸਾਲ ਹੈਗੀ ਆਪਣੀ ਫਾਊਂਡੇਸ਼ਨ ਸੈਰੇਮਨੀ, 20 ਸਾਲ ਹੈਗੇ ਆਪਣੀ ਫਾਊਂਡੇਸ਼ਨ ਸੈਰੇਮਨੀ ਤੇ 10 ਸਾਲ ਹੋ ਗਏ CMC ਤੇ ਕੋ। ਸੋ ਇਹਦਾ ਮਤਲਬ ਆਪਾਂ ਇਹਨਾਂ ਨਾਲ ਲਿੰਕ ਹੋ ਗਏ ਆ। ਮਿਸ ਬਰਾਊਨ ਹਸਪੀਟਲ ਆ, 135 ਸਾਲ ਪੁਰਾਣਾ ਪੁਰਾਣਾ ਆ, it's world recognized institute. ਸੋ ਆਪਾਂ ਇਹ ਆਪਣੇ ਸਾਰੇ ਸੁਪਨੇ ਐਕਚੁਅਲੀ ਕੰਪਲੀਟ ਹੋ ਰਹੇ ਆ। ਸੋ ਇਸ ਕੋਲੋਂ ਮੈਂ ਬਹੁਤ ਹੈਪੀ ਆ। ਇਹ ਹੋਇਆ ਟੀਮ ਵਰਕ, ਇੱਕ ਬੰਦਾ ਨਹੀਂ ਕਰਦਾ। ਜਿਹੜੇ ਪੈਸੇ ਦਿੱਤੇ ਆ, ਇਹ ਇੰਨੇ ਲੋਕਾਂ ਨੇ, ਮੇਰੇ ਮਰੀਜ਼ਾਂ ਨੇ, ਗੋਰੇ ਕਾਲਿਆਂ ਨੇ, ਉਹਦਾ ਕੋਈ ਲਿੰਕ ਹੈ ਨਹੀਂ ਪੰਜਾਬ ਇੰਡੀਆ ਨਾਲ, ਓਕੇ। ਉਹਨਾਂ ਟਰਸਟ ਦਿੱਤੀ ਆ। ਟਰਸਟ ਦੀ ਨੰਬਰ 1 ਚੀਜ਼ ਹੈ ਟਰਸਟ, ਉਹ ਨਾ ਹੋਵੇ ਨਥਿੰਗ ਵਰਕਸ। ਸੋ ਇਸ ਗੱਲੋਂ ਮੈਂ ਉਹਨਾਂ ਲਈ ਕਦੇ ਮੈਨੂੰ ਸਾਨੂੰ ਪੈਸੇ ਦਿੱਤੇ ਬਾਹਰੋਂ, ਉਹਨਾਂ ਆਉਣਾ ਵੀ ਨਹੀਂ ਇੱਥੇ, ਸਾਨੂੰ ਉਹਦੇ ਪੈਸੇ ਦਿੰਦੇ ਆ। ਸੋ ਇਸ ਗੱਲੋਂ ਇਹ ਕਿਹੜਾ ਪ੍ਰੋਜੈਕਟ ਇਹ ਤੁਹਾਡੇ ਲਈ ਆ। ਉੱਤੇ ਸਟੋਨ ਤੇ ਲਿਖਿਆ ਆ, "Built by the global community for the global." So ਇਸ ਗੱਲੋਂ ਮੈਂ ਕਹਿੰਦਾ ਹੁਣ ਇਹ ਕਹਿੰਦਾ thank you very much and thank you for all coming here and enjoying and taking part in it. Thank you very much. Thank you.
Thank you, Doctor Jagjit Singh Sanghera ji. ਹੁਣ ਮੈਂ ਬੇਨਤੀ ਕਰਾਂਗਾ ਡਾਕਟਰ ਵਿਲੀਅਮ ਭੱਟੀ, ਡਾਇਰੈਕਟਰ CMC hospital Ludhiana, ਤੋਂ ਉਹਨਾਂ ਦੇ ਨਾਲ ਮਿਸਟਰ ਸੁਲਾਨੀ ਜੀ, ਜਿਹੜੇ ਕਿ CMC ਦੇ CFO ਆ, ਤੇ ਉਹਨਾਂ ਦੇ ਨਾਲ ਡਾਕਟਰ ਸੈਮੂਅਲ ਡੇਵਿਡ ਜੀ, ਡਿਪਟੀ ਡਾਇਰੈਕਟਰ, ਉਹ ਵੀ ਪਹੁੰਚਿਆ, ਉਹਨਾਂ ਨੂੰ ਵੀ welcome. ਤੋ ਮੈਂ ਥੋੜੇ ਜਿਹੇ ਮਿੰਟ ਤੁਹਾਡੇ ਲਵਾਂਗਾ ਬਸ, ਉਸ ਤੋਂ ਬਾਅਦ ਦੇਬੀ ਸਾਹਿਬ ਆਪਣਾ ਪ੍ਰੋਗਰਾਮ ਪੇਸ਼ ਕਰਨਗੇ। ਆਪਾਂ ਸਿਰਫ MLA ਸਾਹਿਬ ਨੂੰ ਸੁਣ ਕੇ ਉਸ ਤੋਂ ਬਾਅਦ ਦੇਬੀ ਸਾਹਿਬ ਪ੍ਰੋਗਰਾਮ ਪੇਸ਼ ਕਰਨਗੇ। ਡਾਕਟਰ ਵਿਲੀਅਮ ਜੀ, ਡਾਕਟਰ ਵਿਲੀਅਮ ਭੱਟੀ ਜੀ।
Thank you. Respected ma'am Inderjit Kaur ji on chief guest ਜਿਹੜੇ ਅੱਜ ਦੇ ਫੰਕਸ਼ਨ ਦੇ ਆ, ਡਾਕਟਰ ਜੋਹਲ, ਸਾਡੇ ਮਾਨਯੋਗ ਜਿਹੜੇ ਮਾਰਗਦਰਸ਼ਨ ਕਰਦੇ ਰਹਿੰਦੇ ਆ ਸਮੇਂ-ਸਮੇਂ ਦੇ ਨਾਲ, ਅੱਜ ਬਹੁਤ ਦਿਨਾਂ ਬਾਅਦ ਮੈਂ ਇਹਨਾਂ ਨੂੰ ਮਿਲਿਆ। Thank you sir. Doctor Sanghera ਤੇ ਸਾਰੀ team, doctor Anupam, medical superintendent, Bilga hospital, ਤੇ ਜਿੰਨੇ ਵੀ ਸਾਡੇ ਮਹਿਮਾਨ ਸੱਜਣ ਬਾਹਰੋਂ ਤੇ ਲੋਕਲ ਵਿਲੇਜ ਤੋਂ ਆਏ ਹੈ, ਮੈਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ ਕਹਿੰਦਾ ਅੱਜ ਦੇ ਫੰਕਸ਼ਨ ਲਈ, ਜਦੋਂ ਅਸੀਂ 25 ਸਾਲ ਸੈਲੀਬ੍ਰੇਟ ਕਰ ਰਹੇ ਹਾਂ। ਇਹ ਜਿਹੜੀ ਸਰਵਿਸ ਅਸੀਂ ਸਾਰੇ ਲੋਕਾਂ ਨੂੰ ਪ੍ਰੋਵਾਈਡ ਕਰਦੇ ਹੈਗੇ ਆ ਬਿਲਗਾ ਹਸਪੀਟਲ ਦੇ ਥਰੂ। ਸਾਡੀ ਜਿਹੜੀ ਫਾਊਂਡਰ ਸੀ ਡਾਕਟਰ ਬਰਾਊਨ, ਉਹ ਯੂਕੇ ਤੋਂ ਆਏ ਤੇ ਉਹਨਾਂ ਨੇ ਲੁਧਿਆਣੇ ਦੇ ਵਿੱਚ ਇੰਸਟੀਟਿਊਸ਼ਨ ਬਣਾਇਆ ਇਹ ਸੋਚ ਕੇ ਕਿ ਹੈਲਥ ਐਜੂਕੇਸ਼ਨ ਨੂੰ ਅੱਗੇ ਲੈ ਕੇ ਜਾਇਆ ਜਾਵੇ, ਸਾਰੇ ਲੋਕਾਂ ਨੂੰ ਪ੍ਰੋਵਾਈਡ ਕੀਤਾ ਜਾਵੇ। ਤੇ ਅੱਜ ਦੇ ਦਿਨ ਵਿੱਚ ਜਿਹੜੀ ਬਿਲਗਾ ਟਰਸਟ ਹੈ, ਡਾਕਟਰ ਸੰਘੇੜਾ ਤੇ ਸਾਰੀ ਟੀਮ ਉਹੀ ਵਿਜ਼ਨ ਮਿਸ਼ਨ ਨੂੰ ਅੱਗੇ ਲੈ ਕੇ ਜਾ ਰਹੀ ਹੈ ਸਾਡੇ ਥਰੂ CMC hospital Ludhiana. ਤੇ ਮੈਂ ਇਹ ਸੋਚਦਾ ਹੈਗਾ, ਜਿਹੜਾ ਡਾਕਟਰ ਬਰਾਊਨ ਸਾਡੇ ਫਾਊਂਡਰ ਨੇ ਮਿਸ਼ਨ ਦੇ ਨਾਲ ਹਸਪੀਟਲ ਸਟਾਰਟ ਕੀਤਾ ਸੀ, ਉਹਨੂੰ ਅੱਗੇ ਅਸੀਂ ਲੈ ਕੇ ਜਾ ਰਹੇ ਹਾਂ। ਪਿਛਲੇ 10 ਸਾਲਾਂ ਤੋਂ ਅਸੀਂ ਇਸ ਹਸਪੀਟਲ ਨਾਲ ਜੁੜੇ ਹਾਂ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਸਾਰੇ ਟਰਸਟੀ ਜਿਹੜੇ ਹੈਗੇ ਬਿਲਗਾ ਟਰਸਟ ਦੇ, ਇੰਡੀਆ ਦੇ ਵਿੱਚ ਵੀ ਤੇ ਬਾਹਰ ਵੀ, ਉਹਨਾਂ ਦੇ ਸਹਿਯੋਗ ਦੇ ਨਾਲ ਉਹ ਅਸੀਂ ਸਾਰੇ ਲੋਕਾਂ ਦੀ ਜਿਹੜੀ ਹੈਲਥ ਕੇਅਰ ਹੈ ਉਹਨੂੰ ਅੱਗੇ ਲੈ ਕੇ ਜਾ ਰਹੇ ਹੈਗੇ ਹਾਂ। ਇਹਦੇ ਨਾਲ ਹੀ ਮੈਂ ਗਵਰਨਮੈਂਟ ਦਾ ਵੀ ਧੰਨਵਾਦ ਕਰਦਾ, ਕਿਉਂਕਿ ਸਮੇਂ-ਸਮੇਂ ਦੇ ਨਾਲ ਜਿਹੜੀਆਂ ਵੀ ਜ਼ਰੂਰਤਾਂ ਹੁੰਦੀਆਂ ਸਾਡੀਆਂ, ਉਹ ਪੂਰੀ ਕਰਦੇ ਰਹਿੰਦੇ ਹੈਗੇ। Thank you, ma'am, and for your assistance. ਤੇ ਅੱਜ ਜਿੰਨੇ ਵੀ ਲੋਕ ਆਏ ਆ, ਮੇਰੀ ਇੱਕੋ ਹੀ ਬੇਨਤੀ ਹੈਗੀ ਹੈ ਕਿ ਅਸੀਂ ਸਾਰੇ ਜਾਣੇ ਆਪਣੇ ਆਲੇ ਦੁਆਲੇ ਲੋਕਾਂ ਨੂੰ ਅਵੇਅਰ ਕਰੀਏ, ਜਾਗਰੂਕਤਾ ਲਿਆਈਏ ਕਿ ਜਿਹੜੀ ਸਾਡੀ ਹੈਲਥ ਹੈਗੀ ਹੈ ਉਹਦਾ ਖਿਆਲ ਰੱਖਿਆ ਜਾਵੇ ਤੇ ਜੇ ਰੱਬ ਨਾ ਕਰੇ ਕੋਈ ਪ੍ਰੋਬਲਮ ਆ ਜਾਏ ਤੇ ਇਸ ਹਸਪੀਟਲ ਦੀ ਸਰਵਿਸ ਲੈਣੀ ਚਾਹੀਦੀ ਹੈਗੀ ਹੈ। ਡਾਕਟਰ ਅਨੁਪਮ ਜਿਹੜੇ ਸੀਨੀਅਰ ਸਰਜਨ ਹੈ, ਡਾਕਟਰ ਰੇਚਲ ਤੇ ਉਹਨਾਂ ਦੇ ਨਾਲ ਸਾਰੀ ਟੀਮ ਹੈਗੀ ਹੈ, ਉਹ ਪੂਰੇ ਮਨ ਦੇ ਨਾਲ ਇੱਥੇ ਸਰਵਿਸਿਜ਼ ਪ੍ਰੋਵਾਈਡ ਕਰਦੇ ਹੈਗੇ ਆ ਤੇ ਉਹਨਾਂ ਦਾ ਫਾਇਦਾ ਤਦ ਹੀ ਹੈ ਜੇ ਲੋਕੀ ਉਹਦਾ ਪੂਰਾ ਇਸਤੇਮਾਲ ਕਰਨ ਉਹਨਾਂ ਦੀ ਸਰਵਿਸ ਦਾ। ਇਹਦੇ ਨਾਲ ਹੀ ਇੱਕ ਵਾਰੀ ਫੇਰ ਜਿੰਨੇ ਵੀ ਲੋਕੀ ਆਏ, ਮੈਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨਸ ਕਹਿੰਦਾ ਹੈਗਾ ਤੇ ਮੈਨੂੰ ਪੂਰੀ ਉਮੀਦ ਹੈ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੇ ਐਜ਼ ਅ ਟੀਮ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਹੈਲਥ ਕੇਅਰ ਪ੍ਰੋਵਾਈਡ ਕਰਾਂਗੇ। Thank you.
ਬਹੁਤ ਸਤਿਕਾਰਯੋਗ ਮੇਰੇ ਸਾਹਮਣੇ ਬਿਰਾਜਮਾਨ ਡਾਕਟਰ ਸਰਦਾਰਾ ਸਿੰਘ ਜੌਹਲ ਜੀ, ਦੇਬੀ ਜੀ, ਮੇਰੀ ਵੀ ਹਾਲਤ ਤੁਹਾਡੇ ਵਰਗੀ ਹੋ ਗਈ। ਹੁਣ ਇਹਨਾਂ ਦੇ ਬੈਠਿਆਂ ਮੈਂ ਕੀ ਬੋਲਾਂ ਤੇ ਕਿਵੇਂ ਬੋਲਾਂ, ਮੇਰੀ ਵੀ ਸਮਝ ਤੋਂ ਬਾਹਰ ਹੋ ਗਿਆ ਕਿ ਹੁਣ ਔਖਾ ਹੋ ਗਿਆ ਵੀ ਇਹਨਾਂ ਦੇ ਸਾਹਮਣੇ ਬੋਲਣ ਤੋਂ ਬਾਅਦ ਕੋਈ ਵੀ ਗੱਲ ਕਹਿਣਾ। ਬਹੁਤ ਬਹੁਤ ਮੇਰੇ ਵੱਲੋਂ ਤੁਹਾਨੂੰ ਸਤਿਕਾਰ, ਤੁਹਾਨੂੰ ਚਰਨ ਵੰਦਨਾ। ਇੱਕ ਸਦੀ ਮੇਰੇ ਸਾਹਮਣੇ ਬੈਠੀ ਆ ਜਿਨ੍ਹਾਂ ਨੇ ਜ਼ਿੰਦਗੀ ਆਪਣੀ ਜਿਹੜੀ ਇਸ ਪੰਜਾਬ ਦੇ ਨਾਮ ਲਾਈ। ਪਤਾ ਨਹੀਂ ਕਿੰਨੀਆਂ ਧੁੱਪਾਂ, ਕਿੰਨੀਆਂ ਠੰਡਾਂ, ਕਿੰਨੀਆਂ ਹਨੇਰੀਆਂ, ਕਿੰਨੇ ਭੁਚਾਲ, ਕਿੰਨੇ ਹੜ੍ਹ ਇਹਨਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਹੰਢਾਏ ਤੇ ਪੰਜਾਬ ਨੂੰ ਹਮੇਸ਼ਾ ਸਮਰਪਿਤ ਰਹੇ। ਤੁਹਾਡੇ ਅੱਗੇ ਨਮਨ ਜੀ, ਸਲੂਟ ਹੈ ਤੁਹਾਨੂੰ। ਔਰ ਮੈਂ ਬਹੁਤ ਖੁਸ਼ਕਿਸਮਤ ਹਾਂ ਕਿ ਮੈਨੂੰ ਤੁਹਾਡੇ ਦਰਸ਼ਨ ਹੋਏ, ਤੁਹਾਡੇ ਬੋਲ ਮੈਨੂੰ ਆਹਮਣੇ ਸਾਹਮਣੇ ਸੁਣਨ ਵਾਸਤੇ ਮਿਲੇ। ਔਰ ਵਡਭਾਗੀ ਇਹ ਧਰਤੀ ਜਿੱਥੇ ਤੁਸੀਂ ਜਨਮ ਲਿਆ ਔਰ ਇਹ ਨਗਰ ਜਿੱਥੇ ਤੁਸੀਂ ਆਪਣੀ ਸੇਵਾ ਪਿਛਲੇ ਸਮੇਂ ਤੋਂ ਸਾਰੀ ਟੀਮ ਦੇ ਨਾਲ ਦਿੰਦੇ ਰਹੇ ਹੋ। ਇਸ ਸਾਰੇ ਅੱਜ ਦੇ ਪ੍ਰੋਗਰਾਮ ਤੇ ਬਿਲਗਾ ਚੈਰੀਟੇਬਲ ਹਸਪੀਟਲ ਦੇ ਸਾਰੇ ਨਿਰਮਾਤਾ, ਮੈਂ ਇਹ ਸਮਝੂੰਗੀ ਕਿ ਇਹ ਪਹਿਲਾਂ ਵੀ ਜਿਵੇਂ ਕਿਹਾ ਗਿਆ ਕਿ ਇਹ ਟੀਮ ਵਰਕ ਆ, ਇਹ ਟੀਮ ਬਹੁਤ ਮਜ਼ਬੂਤ, ਸਟਰੋਂਗ ਤੇ ਆਪਣੇ ਨਗਰ ਨੂੰ ਔਰ ਆਪਣੇ ਲੋਕਾਂ ਨੂੰ ਸਮਰਪਿਤ ਇਹ ਟੀਮ। ਡਾਕਟਰ ਜਗਜੀਤ ਸਿੰਘ ਜੀ ਸੰਘੇੜਾ ਪ੍ਰੈਜ਼ੀਡੈਂਟ ਨੇ ਇਸ ਟਰਸਟ ਦੇ, ਅਸ਼ੋਕ ਪੁਰੀ ਜੀ ਚੇਅਰਮੈਨ ਨੇ ਇਸ ਟਰਸਟ ਦੇ, ਸਰਦਾਰ ਹਰਮਿੰਦਰ ਸਿੰਘ ਬਾਲਾ ਸੈਕਟਰੀ ਨੇ ਔਰ ਬਹੁਤ ਮੈਂ ਸਮਝਦੀ ਕਿ ਜਿਹੜੇ ਹਰ ਸਾਲ ਅਲੱਗ ਤੋਂ ਆਪਣਾ 5 ਲੱਖ ਰੁਪਈਆ ਵੱਖਰੇ ਤੌਰ ਤੇ ਡੋਨੇਟ ਕਰਦੇ ਨੇ ਇਹ, ਔਰ ਇਹ ਇੱਕ ਵੱਖਰੀ ਇਹਨਾਂ ਨੇ ਆਪਣੀ ਛਾਪ ਬਣਾਈ ਹੋਈ ਹੈ। ਔਰ ਅੱਗੋਂ ਮੈਂ ਨਾਮ ਵਿੱਚ ਛੱਡਦੇ ਛੱਡਦੇ ਬੋਲਦੀ ਹਾਂ ਕਿ ਗੁਰੂ ਮਹਾਰਾਜ ਨਾਲ ਪਿਆਰ ਵੀ ਇਸ ਟਰਸਟ ਦਾ ਬਹੁਤ ਵਿਲੱਖਣ ਹੈ। ਜਿਵੇਂ ਇਹ ਟੀਮ ਵਿਲੱਖਣ ਆ, ਇਹਨਾਂ ਦੇ ਕਾਰਜ ਵਿਲੱਖਣ ਆ, ਇਹਨਾਂ ਦਾ ਸਿਹਤਮੰਦ ਦਿਮਾਗ ਜਿਹੜੇ ਨੇ, ਰੌਸ਼ਨ ਦਿਮਾਗ ਵਿਲੱਖਣ ਆ, ਉਸੇ ਤਰ੍ਹਾਂ ਦੀ ਇਹਨਾਂ ਦੀ ਅੱਗੋਂ ਵੀ ਸੋਚ ਵਿਲੱਖਣ। ਇਹ ਥੱਕੇ ਨਹੀਂ, ਇਹ ਹਾਰੇ ਨਹੀਂ, ਇਹ ਵਿੱਚੋਂ ਛੱਡ ਕੇ ਨਹੀਂ ਭੱਜੇ, ਇਹਨਾਂ ਨੇ ਹਰ ਮੁਸੀਬਤ ਦਾ ਸਾਹਮਣਾ ਕੀਤਾ। ਬਾਲਾ ਸਾਹਿਬ ਮੈਂ ਇੱਕ ਦਿਨ ਪਹਿਲਾਂ ਮਿਲੀ ਸੀ, ਕਹਿੰਦੇ ਸੀ ਕਿ ਜਿਹੜਾ ਗੁਰੂ ਪਾਤਸ਼ਾਹ ਦੇ ਪਿਪਲੀ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਜਿਹੜਾ ਛੱਪੜ ਆ, ਉਹਨੂੰ ਇਹ ਸਰੋਵਰ ਦਾ ਰੂਪ ਦੇਣਗੇ। ਜਿੰਨਾ ਵੀ ਪੈਸਾ ਲੱਗੂਗਾ ਉਹ ਪਰਿਵਾਰ ਜਿਹੜਾ ਉਹ ਪੈਸਾ ਲਾਏਗਾ ਔਰ ਉਹਨੂੰ ਬਹੁਤ ਸੁੰਦਰ ਬਣਾਉਣਗੇ। ਇਹ ਮੈਂ ਵਿੱਚ ਹੀ ਤੁਹਾਨੂੰ ਦੱਸ ਦਿਆਂ ਕਿਉਂਕਿ ਐਕਸਾਈਟਮੈਂਟ ਵਾਲੀਆਂ ਚੀਜ਼ਾਂ ਮੇਰੇ ਕੋਲੋਂ ਫਿਰ ਜ਼ਿਆਦਾ ਚਿਰ ਰੋਕੀਆਂ ਨਹੀਂ ਜਾਂਦੀਆਂ। ਕੁਲਵੀਰ ਸਿੰਘ ਜੀ ਸੰਘੇੜਾ, ਬਲਬੀਰ ਸਿੰਘ ਜੀ ਢਿੱਲੋਂ ਔਰ ਇਸ ਤੋਂ ਅੱਗੇ ਗੁਰਦਿਆਲ ਸਿੰਘ ਜੀ ਸੰਘੇੜਾ, ਬਲਵਿੰਦਰ ਸਿੰਘ ਜੀ ਸੰਘੇੜਾ, ਪ੍ਰਿਤਪਾਲ ਸਿੰਘ ਜੀ ਵਾਲਾ, ਹਰਜਿੰਦਰ ਸਿੰਘ ਜੀ ਸੰਘੇੜਾ, ਬਲਦੇਵ ਸਿੰਘ ਦਿਓਲ, ਹਰਮੇਸ਼ਪਾਲ ਜੀ, ਔਰ ਇਹ ਸਾਰੇ ਜਿਹੜੇ ਨੇ ਇਸ ਟਰਸਟ ਦੇ ਮੈਂਬਰ ਨੇ। ਔਰ ਸ਼੍ਰੀ ਸਭ ਤੋਂ ਜਿਹੜੀ ਇਹਨਾਂ ਦੀ ਸੂਤਰਧਾਰ ਜੋ ਮੈਂ ਦੇਖਦੀ ਹਾਂ, ਜੋ ਮੈਨੂੰ ਨਜ਼ਰ ਆ ਰਿਹਾ, ਜਿੰਨੀ ਵਾਰੀ ਵੀ ਮੈਂ ਮਿਲੀ ਹਾਂ ਇਹਨਾਂ ਨੂੰ ਤਕਰੀਬਨ 3-4 ਵਾਰ, ਇਸ ਸਾਰੇ ਟਰਸਟ ਦੇ ਸੂਤਰਧਾਰ ਨੇ ਸਰਦਾਰਨੀ ਕਸ਼ਮੀਰ ਕੌਰ। ਮੈਂ ਇਹ ਸਮਝਦੀ ਕਿ ਇਹ ਇੱਕ ਮਾਲਾ ਜਿਹੜੀ ਪਰੋਈ ਹੋਈ ਆ, ਉਹਦੇ ਮੁੱਖ ਮੋਤੀ ਨੇ ਸ਼੍ਰੀ ਸਰਦਾਰਨੀ ਕਸ਼ਮੀਰ ਕੌਰ ਜੀ ਔਰ ਸਤਨਾਮ ਸਿੰਘ ਜੀ ਕਲੇਰ ਸਾਡੀ ਟੀਮ ਦੇ ਮੈਂਬਰ, ਔਰ ਇੱਥੇ ਸਟੇਜ ਦੀ ਸੇਵਾ ਨਿਭਾ ਰਹੇ ਨੇ ਸੁਰਿੰਦਰਪਾਲ ਜੀ, ਔਰ ਉਹਨਾਂ ਦਾ ਪਿਆਰਾ ਪੁੱਤਰ ਜਿਹੜਾ ਗਾਇਕੀ ਦੇ ਖੇਤਰ ਦੇ ਵਿੱਚ ਅੱਗੇ ਵਧ ਰਿਹਾ, ਕੇਦੀਪ। ਇਹ ਨਗਰ ਜੌਹਲ ਸਾਹਿਬ, ਮੈਂ ਨਾ ਮੇਰਾ ਵਾਰੇ-ਵਾਰੇ ਜਾਣ ਨੂੰ ਇਸ ਨਗਰ ਤੋਂ ਦਿਲ ਕਰਦਾ। ਗੁਰੂ ਸਾਹਿਬ ਨੇ ਜਿਹੜੀ ਇਹ ਨਗਰੀ ਵਰਸੋਈ ਆ, ਮੈਂ ਇਹ ਸਮਝਦੀ ਕਿ ਪੰਜਾਬ ਕਿਹੋ ਜਿਹਾ ਹੋਣਾ ਚਾਹੀਦਾ, ਉਹ ਇਹ ਨਗਰ ਦੇ ਵਿੱਚ ਉਹਦੀਆਂ ਸਾਰੀਆਂ ਖੂਬਸੂਰਤੀਆਂ ਨੇ, ਸਾਰੇ ਤਰ੍ਹਾਂ ਦੀਆਂ ਹਸਤੀਆਂ ਨੇ, ਇੱਥੇ ਸਿੰਗਰ ਨੇ, ਇੱਥੇ ਸੇਵਾਦਾਰ ਨੇ, ਇੱਥੇ ਧਰਤੀ ਤੇ ਮਰ ਮਿਟਣ ਵਾਲੇ ਫਰੀਡਮ ਫਾਈਟਰ ਹੋਏ ਨੇ, ਇੱਥੇ ਗੁਰੂ ਮਹਾਰਾਜ ਨੂੰ ਪਿਆਰ ਕਰਨ ਵਾਲੇ ਨੇ, ਇੱਥੇ ਦੁਨੀਆ ਦੇ ਵਿੱਚ ਜਿਨ੍ਹਾਂ ਨੇ ਨਾਮ ਆਪਣਾ ਰੋਸ਼ਨ ਕੀਤਾ, ਉਹ ਸਾਰੇ ਦੇ ਸਾਰੇ ਹਰ ਇੱਕ ਮਨੁੱਖਤਾ ਮੈਨੂੰ ਹਮੇਸ਼ਾ ਪੁੱਛਦੇ ਆ ਕਿ ਸਾਰਾ ਹਲਕਾ ਛੱਡ ਕੇ ਤੁਹਾਡੀ ਸਾਰੀ ਕਨਸੈਂਟਰੇਸ਼ਨ ਜਿਹੜੀ ਆ ਉਹ ਬਿਲਗੇ ਤੇ ਹੁੰਦੀ। ਇਹ ਕੁਦਰਤੀ ਤੌਰ ਤੇ ਹੈ ਗੁਰੂ ਮਹਾਰਾਜ ਜੀ ਦੇ ਪਿਆਰ ਸਦਕਾ, ਸਤਿਕਾਰ ਸਦਕਾ। ਔਰ ਮੈਨੂੰ ਬਹੁਤ ਟੁੰਬਦੀ ਹੈ ਇਹ ਗੱਲ ਕਿ ਜਦੋਂ ਆਜ਼ਾਦੀ ਦੀ ਲੜਾਈ ਲੜੀ ਜਾਂਦੀ ਹੋਏਗੀ, ਇਸ ਵੇਲੇ ਇਸ ਨਗਰ ਦੀ ਕੋਈ ਆਬਾਦੀ ਮੇਰੇ ਖਿਆਲ 10-12 ਹਜ਼ਾਰ ਹੋਏਗੀ ਜੀ। ਔਰ ਜਦੋਂ ਦੇਸ਼ ਦੀ ਆਜ਼ਾਦੀ ਦੀ ਲੜਾਈ ਲੜੀ ਜਾਂਦੀ ਰਹੀ ਹੋਏਗੀ, ਉਦੋਂ ਇਹ ਕਿੱਡਾ ਕੁ ਹੋਏਗਾ, ਕਿੰਨੀ ਆਬਾਦੀ ਹੋਏਗੀ? 1000, 1500 ਕੁੱਲ ਮਿਲਾ ਕੇ। ਔਰ ਇਹਦਾ ਮਤਲਬ ਹਰ ਘਰ ਦੇ ਵਿੱਚੋਂ ਫਰੀਡਮ ਫਾਈਟਰ ਪੈਦਾ ਹੋਇਆ, ਹਰ ਘਰ ਦੇ ਵਿੱਚੋਂ ਉਹ ਸ਼ਖਸੀਅਤ ਪੈਦਾ ਹੋਈ ਜਿਹੜੀ ਆਪਣੀ ਮਿੱਟੀ ਨੂੰ ਮੁਹੱਬਤ ਕਰਦੀ ਹੈ, ਆਪਣੇ ਦੇਸ਼ ਨੂੰ ਪਿਆਰ ਕਰਦੀ ਹੈ। ਇਸ ਕਰਕੇ ਇਹ ਮੈਨੂੰ ਜ਼ਿਆਦਾ ਮੁਹੱਬਤ ਹੈ ਇਸ ਬਿਲਗਾ ਨਗਰ ਦੇ ਨਾਲ, ਔਰ ਗੁਰੂ ਸਾਹਿਬ ਦਾ ਪਿਆਰ ਆ, ਸਤਿਕਾਰ ਆ, ਉਹਨਾਂ ਦੇ ਚਰਨ ਛੋਹ ਪ੍ਰਾਪਤ ਧਰਤੀ ਆ, ਉਹਨਾਂ ਨੇ ਵਸਾਇਆ ਇਸ ਨਗਰੀ ਨੂੰ, ਇਸ ਕਰਕੇ ਮੇਰੀ ਮੁਹੱਬਤ ਇਹਦੇ ਨਾਲ ਵੱਧ ਆ। ਇੱਕ ਵਾਰੀ ਮੇਰੇ ਵੱਲੋਂ ਸਭ ਨੂੰ ਗੁਰੂ ਫਤਿਹ ਪ੍ਰਵਾਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਉਂਦੀ ਰਹਿੰਦੀ ਨਗਰ 'ਚ, ਬਹੁਤ ਸਾਰੀਆਂ ਗੱਲਾਂ ਸਾਂਝੀਆਂ ਕਰਦੀ ਰਹਿੰਦੀ ਹਾਂ। ਅੱਜ ਦਾ ਇਹ ਵਿਸ਼ੇਸ਼ 25ਵੀਂ ਸਾਲਗਿਰਾ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ। ਮੈਂ ਜੌਹਲ ਸਾਹਿਬ, ਮੈਂ ਥੋੜਾ ਥੋੜਾ ਮੈਂ ਵੀ ਇਨ ਟੱਚ ਰਹੀ ਹਾਂ। ਜਦੋਂ ਇਹ ਇਸ ਹਸਪੀਟਲ ਦੀ ਨੀਂਹ ਰੱਖੀ ਗਈ ਸੀ, ਉਦੋਂ ਮੈਂ ਐਡੀ ਹਸਤੀ ਤਾਂ ਹੈ ਨਹੀਂ ਸੀ ਕਿ ਮੈਨੂੰ ਨੀਂਹ ਪੱਥਰ ਤੇ ਬੁਲਾਇਆ ਜਾਂਦਾ, ਪਰ ਮੈਂ ਖੁਦ ਹੀ ਐਜ਼ ਏ ਸਰਪੰਚ, ਮੈਂ ਉਦੋਂ ਸਰਪੰਚ ਸੀ ਜੀ, 2003 ਤੋਂ ਲੈ ਕੇ 2018 ਤੱਕ ਮੈਂ ਸਰਪੰਚ ਰਹੀ ਹਾਂ। ਔਰ ਸਰਪੰਚ ਹੋਣ ਦੇ ਨਾਲ ਨਾਲ ਮੈਂ ਇੱਕ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੋਇਆ ਸੀ। ਮੇਰੇ ਕੋਲ ਮਸ਼ੀਨਾਂ ਸੀ, ਉਦੋਂ ਹੋਰ ਕਿਸੇ ਕੋਲ ਹੈ ਨਹੀਂ ਸੀ ਜ਼ਿਲ੍ਹੇ ਦੇ ਵਿੱਚ, ਸਿਰਫ ਮੇਰੇ ਕੋਲ ਸੀ। ਇਸ ਕਰਕੇ ਮੈਂ ਉਸ ਆਪਣੇ ਬਿਜ਼ਨਸ ਦਾ ਕਰਕੇ ਹਰ ਇੱਕ ਉਸ ਥਾਂ ਦੇ ਉੱਤੇ ਮੈਂ ਪਹੁੰਚ ਹੀ ਜਾਂਦੀ ਸੀ ਜਾਂ ਮੈਨੂੰ ਸੱਦ ਹੀ ਲਿਆ ਜਾਂਦਾ ਸੀ, ਜਿੱਥੇ ਕਿਤੇ ਨੀਹਾਂ ਪੱਟਣੀਆਂ ਹੁੰਦੀਆਂ ਸੀ, ਭਰਤੀ ਪਾਉਣੀ ਹੁੰਦੀ ਸੀ ਜਾਂ ਕੰਸਟਰਕਸ਼ਨ ਦੇ ਕਿਸੇ ਵਰਕ ਦੇ ਵਿੱਚ ਕਿਤੇ ਜ਼ਰੂਰਤ ਹੁੰਦੀ ਸੀ। ਔਰ ਮੈਂ ਕਹਿ ਸਕਦੀ ਮਾਣ ਦੇ ਨਾਲ ਕਿ ਮੇਰੀ ਵੀ ਇੱਥੇ ਹਿੱਸੇਦਾਰੀ ਜਿਹੜੀ ਇਸ ਹਸਪੀਟਲ ਦੀਆਂ ਨੀਹਾਂ ਦੇ ਵਿੱਚ ਹੈ ਜੀ। ਔਰ ਇਹ ਜਿਹੜੀ ਧਰੋਹਰ ਬਣਾ ਕੇ ਦਿੱਤੀ ਆ ਬਿਲਗੇ ਦੇ NRI ਵੀਰਾਂ ਨੇ, ਇਹ ਟਰਸਟ ਜਿਹੜਾ ਬਣਾ ਕੇ ਦਿੱਤਾ, ਬਹੁਤ ਸਾਰੇ ਕਾਰਨ ਰਹੇ ਹੋਣਗੇ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਸਰਕਾਰਾਂ ਨੂੰ ਕੋਈ ਮਤਲਬ ਹੀ ਨਹੀਂ ਸੀ ਲੋਕਾਂ ਦੇ ਨਾਲ, ਆਮ ਲੋਕਾਂ ਦਾ ਕੋਈ ਲੈਣਾ ਦੇਣਾ ਹੀ ਹੈ ਨਹੀਂ ਸੀ ਸਰਕਾਰਾਂ ਦੇ ਨਾਲ, ਮਿਨਿਸਟਰਾਂ ਦੇ ਨਾਲ, ਹਲਕੇ ਦੇ ਨੁਮਾਇੰਦਿਆਂ ਦੇ ਨਾਲ। ਨੁਮਾਇੰਦਿਆਂ ਨੂੰ ਕੋਈ ਫਰਕ ਨਹੀਂ ਸੀ ਪੈਂਦਾ ਕਿੱਥੇ ਕੀ ਬਣਦਾ, ਉਹਦੀ ਕਿੰਨੀ ਕਦਰ ਹੋਣੀ ਚਾਹੀਦੀ ਆ, ਉਹ ਕਿੰਨੇ ਲੋਕਾਂ ਨੂੰ ਪ੍ਰਭਾਵਿਤ ਕਰਦਾ, ਅਸੀਂ ਉਹਦਾ ਕਿੰਨਾ ਫਾਇਦਾ ਲੋਕਾਂ ਤੱਕ ਪਹੁੰਚਾਈਏ, ਕਿਸੇ ਨੂੰ ਕੋਈ ਮਤਲਬ ਨਹੀਂ ਸੀ। ਇਹਨਾਂ ਦਾ ਕੰਮ ਸੀ ਇਸ ਬਿਲਡਿੰਗ ਨੂੰ ਬਣਾਉਣਾ, ਸਿਰੇ ਚਾੜ੍ਹਨਾ, ਆਪਣੇ ਚਾਅ ਪੂਰੇ ਕਰਨੇ, ਆਪਣੇ ਦਿਲਾਂ ਦੀ ਰੀਝ ਪੂਰੀ ਕਰਨੀ। ਔਰ ਸਰਕਾਰਾਂ ਦਾ ਫਰਜ਼ ਸੀ ਕਿ ਇਹਨੂੰ ਸੁਚਾਰੂ ਢੰਗ ਨਾਲ ਚਲਾਉਂਦੇ, ਕਿਉਂਕਿ ਉਹਨਾਂ ਦੀਆਂ ਆਪਣੀਆਂ ਬਿਲਡਿੰਗਾਂ ਇੰਨੀਆਂ ਜਰਜਰ ਨੇ ਕਿ ਉਹ ਸਮਾਂ ਹੰਢਾ ਚੁੱਕੀਆਂ ਸੀ। ਔਰ ਨਹੀਂ ਹੋਇਆ ਜੀ, ਜਿਹਦੇ ਕਰਕੇ ਫਿਰ ਇਹਨਾਂ ਨੇ ਪਿਛਲੇ 10 ਸਾਲ ਤੋਂ ਇਹ ਬਿਲਡਿੰਗ ਜਿਹੜੀ ਆ, ਤੁਸੀਂ ਸਭ ਨੇ ਮਸ਼ਵਰਾ ਕਰਕੇ CMC ਨੂੰ ਦਿੱਤੀ ਆ। ਚਲੋ, ਸਭ ਦਾ ਆਪੋ ਆਪਣਾ ਰੋਲ ਹੁੰਦਾ, ਬਹੁਤ ਵਧੀਆ ਗੱਲ ਹੋ ਗਈ, CMC ਨੂੰ ਚਲੀ ਗਈ ਆ, ਪਰ ਵਧੀਆ ਤਰੀਕੇ ਨਾਲ ਇਲਾਜ ਚੱਲ ਰਿਹਾ। ਔਰ ਹੁਣ ਜਦੋਂ ਦਾ ਮੈਂ ਇਹਨਾਂ ਦੇ ਨਾਲ ਸਾਰਿਆਂ ਨਾਲ ਮਿਲ ਰਹੀ ਹਾਂ ਔਰ ਮੇਰੀਆਂ ਆਪਣੀਆਂ ਹੋਰ ਤਰ੍ਹਾਂ ਦੀਆਂ ਆਦਤਾਂ ਨੇ ਕਿ ਮੈਂ ਰਸ ਚੋਂ ਕਸ ਕੱਢਣ ਦੇ ਲਈ ਬੜੀ ਮਸ਼ਹੂਰ ਆ ਕਿ ਮੈਂ ਕੁਛ ਨਾ ਕੁਛ ਆਪਣੇ ਲੋਕਾਂ ਵਾਸਤੇ ਕੱਢ ਹੀ ਲੈਣਾ ਹੁੰਦਾ। ਮੈਨੂੰ ਇਹਨਾਂ ਨੇ ਮਿਲਾਇਆ, ਮੈਨੂੰ ਕਹਿੰਦੇ ਕਿ 29 ਤਰੀਕ ਨੂੰ ਸਾਡਾ, ਰਜਿੰਦਰ ਜੀ ਨੇ ਮੈਨੂੰ ਮੈਸੇਜ ਲਾਇਆ ਕਿ 29 ਤਰੀਕ ਨੂੰ ਸਾਡੀ ਨਾ ਸਿਲਵਰ ਜੁਬਲੀ ਆ, 25ਵੀਂ ਸਾਲਗਿਰਾ ਆ ਤੇ ਤੁਸੀਂ ਉਸ ਦਿਨ ਆਉਣਾ। ਮੈਂ ਕਿਹਾ ਠੀਕ ਆ, ਮੈਂ ਆਉਂਗੀ। ਮੈਂ ਕਿਉਂਕਿ NRI ਵੀਰਾਂ ਨੇ ਇੰਨਾ ਵੱਡਾ ਕੰਮ ਕੀਤਾ, ਮੈਂ ਆਉਂਗੀ, ਪਰ ਮੈਨੂੰ ਥੋੜਾ ਜਿਹਾ ਕੁਛ ਨਾ ਕੁਛ ਮੇਰੇ ਪੱਲੇ 'ਚ ਪਾ ਦਿਓ, ਝੋਲੀ 'ਚ, ਕਿ ਮੈਂ ਉੱਥੇ ਇੱਕ ਪ੍ਰਾਈਵੇਟ ਇੰਸਟੀਚਿਊਟ ਦੇ ਵਿੱਚ ਚੀਫ ਗੈਸਟ ਬਣ ਕੇ ਆਵਾਂ ਤੇ ਆਮ ਲੋਕਾਂ ਵਾਸਤੇ ਮੈਂ ਕੀ ਕਰ ਸਕਾਂ ਉੱਥੇ ਆ ਕੇ। ਜਿਹਦੇ ਵਿੱਚੋਂ ਬੈਠਿਆਂ ਬੈਠਿਆਂ ਬਹੁਤ ਸਾਰੇ ਰਸਤੇ ਨਿਕਲੇ। ਮੈਂ ਮਿਲੀ ਵੀ ਇੱਕ ਦਿਨ ਇਹਨਾਂ ਨੂੰ ਕਿ CMC ਆਪਣਾ ਪ੍ਰਾਈਵੇਟ ਕੰਮ ਕਰਦੇ ਆ, ਕੋਈ ਮਰੀਜ਼ ਆ ਗਿਆ, ਪੈਸੇ ਲੈ ਲਏ, ਕੰਮ ਕਰ ਲਿਆ, ਠੀਕ ਆ, ਪਰ ਮੈਂ ਕੀ ਕਰ ਸਕੂੰਗੀ, ਮੈਂ ਕੀ ਸੁਨੇਹਾ ਦੇਵਾਂਗੀ ਲੋਕਾਂ ਨੂੰ, ਉਹਦੇ ਲਈ ਆਪਾਂ ਥੋੜੀ ਜਿਹੀ ਗੱਲਬਾਤ ਕਰ ਲਈਏ। ਉਸ ਦਿਨ ਬਹੁਤ ਸਾਰੀਆਂ ਸਾਡੀਆਂ ਗੱਲਾਂ ਹੋਣ ਤੋਂ ਬਾਅਦ ਔਰ ਬੜਾ ਸ਼ਾਨਦਾਰ ਇਹਦੇ ਵਿੱਚ ਦੋ ਤਿੰਨ ਚੀਜ਼ਾਂ ਨਿਕਲ ਕੇ ਆਈਆਂ ਕਿ ਬਈ ਇੱਕ ਤਾਂ ਇਹ ਜਿਹੜਾ ਹਸਪੀਟਲ ਆ, ਇਹਦੇ ਵਿੱਚ ਪਹਿਲਾਂ ਤੋਂ ਹੀ ਇਹਨਾਂ ਦੀ ਪਲੈਨਿੰਗ ਸੀ ਕਿ ਇੱਕ ਬਿਰਧ ਆਸ਼ਰਮ ਕਿਤੇ ਨੇੜੇ ਤੇੜੇ ਬਣਾਇਆ ਜਾਵੇ, ਜਿਹਦੇ ਵਿੱਚ ਆਸੇ-ਪਾਸੇ ਦੇ ਨਗਰਾਂ ਦੇ, ਬਿਲਗੇ ਦੇ ਜਾਂ ਜਿਨ੍ਹਾਂ ਬਜ਼ੁਰਗਾਂ ਦਾ ਕੋਈ ਨਹੀਂ ਹੁੰਦਾ ਜਾਂ ਜਿਹੜੇ ਬਜ਼ੁਰਗ ਤੰਗ ਨੇ, ਗਰੀਬ ਨੇ, ਸੰਭਾਲ ਨਹੀਂ ਸਕਦੇ, ਇਲਾਜ ਨਹੀਂ ਕਰ ਸਕਦੇ, ਉਹ ਇੱਕ ਬਿਰਧ ਆਸ਼ਰਮ ਅਸੀਂ ਬਣਾਉਣਾ ਚਾਹੁੰਦੇ। ਉਹਦੇ ਵਾਸਤੇ ਮੈਨੂੰ ਉਹ ਕਹਿ ਰਹੇ ਸੀ ਵੀ ਕੋਈ ਜਿਹੜੀ ਵੀ ਸਾਡੀ ਕੋਈ ਸਰਕਾਰੀ ਦਰਬਾਰੀ ਚਾਰਾਜੋਈ ਜਾਂ ਕੋਈ ਜ਼ਮੀਨ ਦਾ ਪ੍ਰਬੰਧ ਉਹ ਕਰਕੇ ਦਈਏ। ਔਰ ਮੈਂ ਉਹਦੇ ਵਾਸਤੇ ਐਗਰੀ ਹੋ ਗਈ ਸੀ ਕਿ ਜਿੱਥੇ ਕਿਤੇ ਵੀ ਇੱਥੇ ਇਹਨਾਂ ਦੀ ਕੌਂਸਲ ਦੀ ਜ਼ਮੀਨ ਪਈ ਹੋਊਗੀ, ਪ੍ਰਧਾਨ ਸਾਹਿਬ ਬੈਠੇ ਆ, ਕਿ ਇਹਨਾਂ ਨੂੰ ਜ਼ਰੂਰ ਤੁਸੀਂ ਉਹਦੀ ਨਿਸ਼ਾਨਦੇਹੀ ਕਰਕੇ ਜ਼ਮੀਨ ਦਿਓ ਤਾਂ ਕਿ ਆਪਣਾ ਬਣਾਉਣ। ਔਰ ਇਹ ਜਲਦੀ ਮੇਰਾ ਖਿਆਲ ਇਹ ਕਰਨਗੇ। ਇਸ ਤੋਂ ਬਾਅਦ ਨਾਲ ਹੀ ਹੁਣ ਰੀਸੈਂਟਲੀ ਇੱਕ ਹੋਰ ਚੀਜ਼ ਐਡ ਹੋ ਗਈ ਕਿ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੇ ਵਿੱਚ ਇੱਕ ਮੁਹਿੰਮ ਚੱਲ ਰਹੀ ਹੈ। ਸਰਕਾਰਾਂ ਉਦੋਂ ਤੱਕ ਕਾਮਯਾਬ ਨਹੀਂ ਹੋ ਸਕਦੀਆਂ ਜਦੋਂ ਤੱਕ ਉਹ ਜਨ ਮੁਹਿੰਮ ਨਾ ਬਣ ਜਾਏ। ਜਿਹੜਾ ਵੀ ਕੋਈ ਪ੍ਰੋਗਰਾਮ ਅਸੀਂ ਸ਼ੁਰੂ ਕਰਦੇ ਹਾਂ, ਉਸ ਜਨ ਮੁਹਿੰਮ ਦੇ ਵਿੱਚ ਇਹ ਚੈਰੀਟੇਬਲ ਹਸਪੀਟਲ ਆਪਣਾ ਵੱਡਾ ਯੋਗਦਾਨ ਪਾਉਣ ਜਾ ਰਿਹਾ ਕਿ ਇੱਥੇ ਹਸਪੀਟਲ ਦੇ ਵਿੱਚ ਇੱਕ ਵੱਖਰਾ ਨਸ਼ਾ ਛਡਾਊ ਬਲਾਕ ਜਿਹੜਾ ਉਹ ਇਹ ਟਰਸਟ ਬਣਾਉਣ ਜਾ ਰਿਹਾ। ਮੈਂ ਇਹ ਸਮਝਦੀ ਕਿ ਇਸ ਵੇਲੇ ਜੇ ਇਸ ਦੀ ਜ਼ਰੂਰਤ ਸੀ ਬਹੁਤ ਜ਼ਿਆਦਾ, ਤੁਸੀਂ ਇਸ ਨਸ਼ਾ ਛਡਾਊ ਮੁਹਿੰਮ ਦੇ ਵਿੱਚ ਇੱਕ ਵੱਡਾ ਹਿੱਸਾ ਪਾ ਦਿੱਤਾ ਹੋਇਆ। ਜੇ ਇੱਥੇ ਇੱਕ ਸਾਡੇ ਆ ਜਾਂਦਾ ਤੇ ਅਸੀਂ ਸਾਰੇ ਆਪਣੇ ਨਗਰਾਂ ਦੇ ਵਿੱਚ ਮਿਲ ਜੁਲ ਕੇ ਜਿਨ੍ਹਾਂ ਜਿਨ੍ਹਾਂ ਨੂੰ ਜ਼ਰੂਰਤ ਹੋਊਗੀ ਉਹਨਾਂ ਨੂੰ ਜ਼ਰੂਰ ਇੱਥੇ ਤੱਕ ਪਹੁੰਚ ਹੋਊਗੀ। ਤੁਹਾਡਾ ਬਹੁਤ ਬਹੁਤ ਧੰਨਵਾਦ, ਜਿੰਨਾ ਕਰ ਲਿਆ ਜਾਵੇ ਓਨਾ ਥੋੜਾ।
ਉਸ ਤੋਂ ਬਾਅਦ ਇਹਨਾਂ ਨੇ ਕਿਹਾ ਕਿ ਪੰਚਾਂ ਸਰਪੰਚਾਂ ਦੇ ਨਾਲ ਜਿਹੜੇ ਆਸੇ-ਪਾਸੇ ਦੇ 40-45 ਪਿੰਡ ਪੈਂਦੇ ਨੇ, ਜਿਹਦੇ ਵਿੱਚ ਬਿਲਗਾ ਵੀ ਆਉਂਦਾ, ਕਿ ਜਿਹੜਾ ਵੀ ਕੋਈ ਜ਼ਰੂਰਤਮੰਦ ਹੋਵੇ, ਜਿਹਦੇ ਕੋਲ ਪੂਰਾ ਖਰਚਾ ਨਹੀਂ ਹੈ, ਜੇ ਕੋਈ ਸਰਪੰਚ ਜਾਂ ਕੋਈ ਪੰਚ ਜਾਂ ਕੋਈ ਕੌਂਸਲਰ ਆਪਣੇ ਵੱਲੋਂ ਰੈਕਮੈਂਡ ਕਰ ਦਿੰਦਾ ਕਿ ਇਹ ਇੰਨਾ ਕੁ ਖਰਚਾ ਨਹੀਂ ਦੇ ਸਕਦੇ, ਟਰਸਟ ਉਹਦਾ ਪੂਰਾ ਖਰਚਾ ਜਿਹੜਾ ਉਹ ਟਰਸਟ ਆਪਣੇ ਵੱਲੋਂ ਉਹਦੇ ਵਿੱਚ ਉਹਦੇ ਇਲਾਜ ਕਰਵਾਉਣਗੇ। ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਇਹ ਛੋਟੀਆਂ ਚੀਜ਼ਾਂ ਨਹੀਂ ਹੈ ਕਿ ਹਸਪੀਟਲ ਨੂੰ ਚਲਾਉਣਾ ਵੀ ਹੈ, ਰਨ ਵੀ ਕਰਨਾ, ਔਰ ਡੋਨੇਸ਼ਨ ਜਿਹੜੀ ਅਲੱਗ ਤੋਂ NRI ਜਿਹੜੇ ਆ ਉਹ ਇੰਨੇ ਮਰੀਜ਼ਾਂ ਦਾ ਇਲਾਜ ਕਰਨ ਵਾਸਤੇ ਤਿਆਰ ਆ। ਮੈਂ ਬਿਲਗਾ ਨਿਵਾਸੀਆਂ ਨੂੰ ਕਹਿਣਾ ਚਾਹੁੰਦੀ ਹਾਂ, ਕਿਉਂਕਿ ਬਹੁਤੇ ਹਾਜ਼ਰ ਨਹੀਂ ਹੁਣ, ਲੰਬਾ ਸਮਾਂ ਹੋ ਗਿਆ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦੀ ਕਿ ਇਹੋ ਜਿਹੀ ਟੀਮ ਦੇ, ਇਹੋ ਜਿਹੇ ਸਮਾਜ ਦੇ ਸੇਵਕਾਂ ਵਾਸਤੇ ਇਹ ਰੱਬ ਬਣ ਕੇ ਬੋੜਦੇ ਨੇ। ਪਰਮਾਤਮਾ ਨੇ ਇਹਨਾਂ ਦੀ ਡਿਊਟੀ ਲਾਈ, ਇਹਨਾਂ ਦੇ ਪੈਰਾਂ ਥੱਲੇ ਹੱਥ ਦਿਆ ਕਰੋ, ਇਹਨਾਂ ਦੇ ਪੈਰਾਂ ਥੱਲੇ ਹੱਥ ਦਿਆ ਕਰੋ ਕਿ ਤੁਸੀਂ ਸਾਡੇ ਵਾਸਤੇ ਬੋੜੇ ਹੋ। ਜੇ ਬਹੁਤਿਆਂ ਨੂੰ ਫਰਕ ਨਹੀਂ ਪੈਂਦਾ ਤੇ ਅੱਜ 50% ਆਬਾਦੀ ਜਿਹੜੀ ਆ ਨਾ, ਉਹਨੂੰ ਇਹਨਾਂ ਦੀ ਜ਼ਰੂਰਤ ਆ। ਔਰ ਜਿਹੜੇ ਅਸੀਂ ਅੱਗੇ ਹੁੰਨੇ ਆ ਚੌਧਰੀ, ਜਿਨ੍ਹਾਂ ਦੀਆਂ ਕਲਗੀਆਂ ਲਹਿੰਦੀਆਂ, ਜਿਨ੍ਹਾਂ ਦੀਆਂ ਕਲਗੀਆਂ ਨੂੰ ਫਰਕ ਪੈਂਦਾ ਕਿ ਜੇ ਅਸੀਂ ਇਹਨਾਂ ਦੇ ਅੱਗੇ ਝੁਕਾਂਗੇ ਜਾਂ ਇਹਨਾਂ ਦੇ ਨਾਲ ਜਾ ਕੇ ਗੱਲਬਾਤ ਕਰਾਂਗੇ ਤਾਂ ਸਾਡੀ ਸ਼ਾਨ ਨਹੀਂ ਰਹਿੰਦੀ। ਇਹ ਸ਼ਾਨ ਜਿਹੜੀ ਨਾ ਉਦੋਂ ਬਣਦੀ ਹੈ ਜਦੋਂ ਅਸੀਂ ਇਕੱਠੇ ਹੋ ਕੇ ਟੀਮ ਬਣ ਕੇ ਔਰ ਇਹਨਾਂ ਦੇ ਕੀਤੇ ਹੋਏ ਕਾਰਜ ਨੂੰ ਹੋਰ ਅੱਗੇ ਵਧਾਉਂਦੇ। ਔਰ ਮੈਂ ਇੱਕ ਹੋਰ CMC ਨਾਲ ਮੈਂ ਇੱਕ ਗੱਲ ਕਰਨਾ ਚਾਹੁੰਦੀ ਕਿ ਆਯੁਸ਼ਮਾਨ ਜਿਹੜਾ ਭਾਰਤ ਆਯੁਸ਼ਮਾਨ ਕਾਰਡ ਹੈ ਜਿਹੜਾ, ਉਹ ਆਪਾਂ ਇੱਥੇ ਜਿਹੜਾ ਉਹਨੂੰ ਚਲਾਉਣਾ ਸ਼ੁਰੂ ਕਰੀਏ। ਉਹਦੇ ਵਾਸਤੇ ਤੁਹਾਨੂੰ ਮੇਰੀ ਜਿੱਥੇ ਜ਼ਰੂਰਤ ਹੈ ਮੈਂ ਹਾਜ਼ਰ ਹਾਂ। ਭਾਰਤ ਆਯੁਸ਼ਮਾਨ ਕਾਰਡ ਜਿਹੜਾ ਆਪਾਂ ਇੱਥੇ ਸਟਾਰਟ ਕਰੀਏ ਤਾਂ ਕਿ ਵੱਧ ਤੋਂ ਵੱਧ ਇੱਥੇ ਲੋਕ ਪਹੁੰਚ ਸਕਣ। ਬਿਲਡਿੰਗ ਦਾ ਜਿਹੜੇ ਸੁਪਨੇ ਲੈ ਕੇ ਇਹ ਕੰਮ ਕੀਤਾ ਹੁੰਦਾ, ਮੇਰੇ ਖੁਦ ਮੈਂ ਕੀਤੇ ਹੋਏ ਆ ਪਿਛਲੇ 20-22 ਸਾਲਾਂ ਦੇ ਵਿੱਚ ਕੰਮ। ਜਦੋਂ ਤੁਸੀਂ ਕੋਈ ਕੰਮ ਬਹੁਤ ਆਪਣਾ ਖੂਨ ਪਸੀਨਾ ਦੇ ਕੇ ਕਰਦੇ ਹੋ, ਆਪਣੇ ਬੱਚਿਆਂ ਦਾ ਕਮਾਇਆ ਹੋਇਆ ਧਨ ਉਹਦੇ ਵਿੱਚੋਂ ਕੱਢ ਕੇ ਕਿਤੇ ਲਾਉਂਦੇ ਹੋ, ਫਿਰ ਦਿਲ ਦੁਖਦਾ ਜਦੋਂ ਉਹਦੀ ਪੂਰੀ ਵੈਲਿਊ ਨਹੀਂ ਪੈਂਦੀ, ਉਹਦਾ ਪੂਰਾ ਯੂਜ਼ ਨਹੀਂ ਹੁੰਦਾ। ਔਰ ਦੂਸਰੀ ਗੱਲ ਕਿ ਜਿਹੜੀ ਪੰਜਾਬ ਸਰਕਾਰ ਨੇ ਬਜਟ ਦੇ ਵਿੱਚ ਭਾਰਤ ਆਯੁਸ਼ਮਾਨ ਕਾਰਡ ਤੋਂ ਇਲਾਵਾ ਜਿਹੜੇ ਉਹਦੇ ਥੱਲੇ ਨਹੀਂ ਆਉਂਦੇ, ਕੋਈ ਤਕਰੀਬਨ 45 ਲੱਖ ਲੋਕ ਜਿਹੜੇ ਭਾਰਤ ਆਯੁਸ਼ਮਾਨ ਕਾਰਡ ਥੱਲੇ ਆਉਂਦੇ ਆ, ਪੰਜਾਬ ਸਰਕਾਰ ਨੇ ਬਜਟ ਦੇ ਵਿੱਚ ਇਹ ਫੈਸਲਾ ਕੀਤਾ ਆ, 700 ਕਰੋੜ ਰੁਪਈਆ ਰੱਖਿਆ ਕਿ ਜਿਹੜੇ ਲੋਕ ਆਪਣਾ ਇਲਾਜ ਨਹੀਂ ਕਰਾ ਸਕਦੇ, ਜਿਨ੍ਹਾਂ ਦੇ ਕਾਰਡ ਪਹਿਲਾਂ ਨਹੀਂ ਬਣੇ, ਪੰਜਾਬ ਸਰਕਾਰ ਆਪਣੇ ਵੱਲੋਂ 10 ਲੱਖ ਤੱਕ ਦਾ ਇਲਾਜ ਇੱਕ ਸਾਲ ਦੇ ਵਿੱਚ ਉਹ ਅਸੀਂ ਕਾਰਡ ਜਿਹੜੇ ਸਰਕਾਰ ਬਣਾਉਣ ਜਾ ਰਹੀ ਆ, ਜਿਹੜੇ ਸਿਹਤ ਬੀਮਾ ਕਾਰਡ ਜਿਹੜੇ ਉਹ ਸਰਕਾਰ ਵੱਲੋਂ ਬਣਨੇ ਆ। ਇਸ ਕਰਕੇ ਬਹੁਤ ਸਾਰੀਆਂ ਸਮੱਸਿਆਵਾਂ ਸਾਡੀਆਂ ਹੱਲ ਹੋਣਗੀਆਂ। ਤੁਸੀਂ ਇਹਨੂੰ ਆਪਣਾ ਸ਼ੁਰੂ ਕਰੋ ਜੀ ਕਿ ਅਸੀਂ ਇਹਨੂੰ ਭਾਰਤ ਆਯੁਸ਼ਮਾਨ ਕਾਰਡ ਦੇ ਥੱਲੇ ਲੈ ਕੇ ਆਈਏ। ਔਰ ਮੈਂ ਹਰ ਸੰਭਵ ਕੋਸ਼ਿਸ਼ ਕਰੂੰਗੀ, ਕੋਸ਼ਿਸ਼ ਕੀ ਕਰੂੰਗੀ, ਅਸੀਂ ਨਿੱਠ ਕੇ ਇਹ ਕੰਮ ਕਰ ਲਵਾਂਗੇ। ਮੈਨੂੰ ਪਤਾ ਅਸੀਂ ਜਦੋਂ ਮਗਰ ਪੈ ਗਏ ਅਸੀਂ ਕੰਮ ਕਰਕੇ ਲੈ ਆਵਾਂਗੇ। ਤੁਸੀਂ ਇਹਦੇ ਤੇ ਆਪਣਾ ਜਿਹੜਾ ਵਰਕ ਆ ਉਹ ਜ਼ਰੂਰ ਸ਼ੁਰੂ ਕਰੋ ਕਿ ਅਸੀਂ ਇਸ ਕੰਮ ਨੂੰ ਸਿਰੇ ਲਾ ਸਕੀਏ। ਤੁਸੀਂ ਬੈਠੇ ਹੋ ਮੇਰੇ ਸਾਹਮਣੇ ਔਰ ਇਹਨੂੰ ਜਿੰਨੀ ਜਲਦੀ ਹੋ ਸਕਦਾ ਅਸੀਂ ਇਸ ਪ੍ਰੋਸੈਸ ਨੂੰ ਸਿਰੇ ਲਾਈਏ। ਔਰ ਮੈਂ ਹਰ ਆਸੇ-ਪਾਸੇ ਦੇ ਪਿੰਡਾਂ ਦੇ ਸਰਪੰਚਾਂ ਨੂੰ, ਪੰਚਾਂ ਨੂੰ, ਸਭ ਨੂੰ, ਮੇਰੀ ਇਹ ਪਰਸਨਲ ਡਿਊਟੀ ਆ, ਮੇਰੇ ਸਾਰੇ ਵਰਕਰ ਸਹਿਬਾਨ, ਨਗਰ ਕੌਂਸਲ ਇਹ ਜਿਹੜੀ ਸਾਡੀ ਬਿਲਗਾ ਹੁਣ ਬਣ ਗਈ ਆ, ਪ੍ਰਧਾਨ ਸਾਹਿਬ ਸਰਦਾਰ ਗੁਰਨਾਮ ਸਿੰਘ ਜੀ ਜੱਖੂ ਬੈਠੇ ਨੇ ਔਰ ਪਿੰਡਾਂ ਦੇ ਵਿੱਚ ਪੰਚਾਇਤਾਂ ਤਕਰੀਬਨ ਤਕਰੀਬਨ ਸਾਰੀਆਂ ਆਪਣੇ ਨਾਲ ਨੇ, ਸਹਿਮਤ ਨੇ। ਮੈਂ ਪੂਰਾ ਇਹਦਾ, ਜਿਵੇਂ ਕਹਿੰਦੇ ਹੁੰਦੇ ਨਾ ਕਿ ਇੱਕ ਪ੍ਰਾਈਵੇਟ ਹਸਪੀਟਲ ਦੀ ਐਡਵਰਟਾਈਜ਼ਮੈਂਟ ਕੀਤੀ ਜਾਂਦੀ ਹੈ, ਮੈਂ ਇਸ ਬਿਲਗਾ ਹਸਪੀਟਲ ਦੀ ਐਡਵਰਟਾਈਜ਼ਮੈਂਟ ਪੂਰੇ ਆਪਣੇ ਮਨ ਨਾਲ ਕਰੂੰਗੀ, ਤਾਂ ਕਿ ਇੱਥੇ ਆਪਾਂ ਇਹ ਨਹੀਂ ਚਾਹੁੰਦੇ ਕਿ ਕੋਈ ਬਿਮਾਰ ਹੋਵੇ, ਅਸੀਂ ਇਹ ਨਹੀਂ ਚਾਹੁੰਦੇ ਕਿ ਕੋਈ ਬਿਮਾਰ ਹੋ ਕੇ ਇੱਥੇ ਆਵੇ, ਇੱਥੇ ਭੀੜਾਂ ਲੱਗੀਆਂ ਰਹਿਣ। ਪਰ ਅਸੀਂ ਇਹ ਵੀ ਨਹੀਂ ਚਾਹੁੰਦੇ ਕਿ ਬਿਮਾਰ ਜਿਹੜੇ ਨੇ ਉਹ ਧੱਕੇ ਖਾਂਦੇ ਫਿਰਨ, ਉਹ ਬਿਨਾਂ ਇਲਾਜ ਤੋਂ ਮੁੱਕ ਜਾਣ, ਉਹ ਜਲੰਧਰ ਤੁਰੇ ਫਿਰਨ, ਇੱਕ ਲੁਧਿਆਣੇ ਤੁਰੇ ਫਿਰਨ ਜਾਂ ਉਹ ਕਿਤੇ ਤੁਰੇ ਫਿਰਨ। ਅਸੀਂ ਇਹ ਵੀ ਨਹੀਂ ਚਾਹੁੰਦੇ। ਇਸ ਕਰਕੇ ਇਸ ਹਸਪੀਟਲ ਦਾ ਪੂਰਾ ਯੂਜ਼ ਲਿਆ ਜਾਊਗਾ। ਇਹਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਆਸ ਵੀ ਕਰਦੀ ਹਾਂ ਔਰ ਮੇਰਾ ਤਹੱਈਆ ਵੀ ਆ ਕਿ ਇੱਥੇ ਤੁਸੀਂ ਸਾਰੇ ਸਾਧਨ ਜ਼ਰੂਰ ਦਿਓ ਔਰ ਇੱਥੇ ਮਰੀਜ਼ ਹਰ ਤਰ੍ਹਾਂ ਦੇ, ਇਹਨਾਂ 40 45 ਪਿੰਡਾਂ ਦੇ ਮਰੀਜ਼ ਇੱਥੇ ਤੱਕ ਜ਼ਰੂਰ ਪਹੁੰਚਣਗੇ। ਹਾਂ, ਸਭ ਤੋਂ ਇੰਪੋਰਟੈਂਟ ਗੱਲ, ਸੈਸ਼ਨ ਬਹੁਤ ਬਿਜ਼ੀ ਸੀ, ਇਸ ਕਰਕੇ ਮੈਂ ਤੁਹਾਡੀ ਟਰਸਟ ਦੀ ਮੀਟਿੰਗ ਕਰਵਾਉਣੀ ਸੀ ਹੈਲਥ ਮਿਨਿਸਟਰ ਸਾਹਿਬ ਨਾਲ। ਜੇ ਹਜੇ ਵੀ ਸਮਾਂ ਹੋਊਗਾ ਤਾਂ ਮੈਂ ਕਰਵਾ ਦੂੰਗੀ, ਉਹ ਰੈਡੀ ਨੇ। ਔਰ ਹੈਲਥ ਮਿਨਿਸਟਰ ਸਾਹਿਬ ਸਰਦਾਰ ਬਲਬੀਰ ਸਿੰਘ ਜੀ ਇੱਥੇ ਆਉਣ ਵਾਸਤੇ, ਉਹ ਕਹਿੰਦੇ ਮੈਂ ਖੁਦ ਆਊਂਗਾ ਹਸਪੀਟਲ ਦੇ ਵਿੱਚ, ਮੈਂ ਵਿਜ਼ਿਟ ਕਰੂੰਗਾ ਇੱਥੇ ਆ ਕੇ। ਜੋ ਕਰਨ ਵਾਲਾ ਹੋਏਗਾ ਸਰਕਾਰ ਵੱਲੋਂ, ਉਹ ਹਰ ਹੀਲਾ ਵਰਤਿਆ ਜਾਊਗਾ ਤਾਂ ਕਿ ਸਾਡੇ ਲੋਕਾਂ ਦੇ ਇਹ ਹਸਪੀਟਲ ਜਿਹੜਾ ਆ, ਇਹਦੀਆਂ ਸੇਵਾਵਾਂ ਲੈਣ। ਔਰ ਮੇਰੇ NRI ਵੀਰ ਜਿਨ੍ਹਾਂ ਨੇ ਇਹ ਟਰਸਟ ਬਣਾਇਆ, ਜਿਨ੍ਹਾਂ ਨੇ ਇਹ ਮੰਜ਼ਿਲਾਂ ਸਰ ਕੀਤੀਆਂ 25 ਸਾਲਾਂ ਦੀਆਂ, ਉਹਨਾਂ ਦਾ ਮਨ ਖੁਸ਼ ਹੋਵੇ ਕਿ ਉਹਨਾਂ ਦੀ ਸੇਵਾ ਜਿਹੜੀ ਆ ਉਹ ਸਫਲ ਹੋਈ ਹੈ। ਔਰ ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਤੁਸੀਂ ਸਮਾਜ ਦੀ ਸੇਵਾ ਕਰਦੇ ਰਹੋ, ਹੋਰ ਵੀ ਤਰੱਕੀਆਂ ਬਖਸ਼ੇ। ਇੱਕ ਵਾਰੀ ਫਿਰ ਉਹਨਾਂ ਦਾ ਹੈਲਥ ਇੰਸ਼ੋਰੈਂਸ ਜਿਹੜਾ ਵੀ ਕਰਵਾਉਣਾ ਚਾਹੁੰਦੇ, ਇੱਕ ਹੁੰਦਾ ਨਾ ਕਿ ਵੀ ਗਰੀਬੀ ਰੇਖਾ ਦੇ ਲੋਕ ਨੇ ਜਾਂ ਮੀਡੀਅਮ ਮਿਡਲ ਵਰਗ ਦੇ ਲੋਕ ਨੇ, ਉਹਨਾਂ ਦਾ ਹੈਲਥ ਇੰਸ਼ੋਰੈਂਸ ਟਰਸਟ ਸਾਰੇ ਨਗਰ ਦਾ ਆਪਣੇ ਵੱਲੋਂ ਕਰਾਉਣਾ ਚਾਹੁੰਦੇ ਨੇ ਕਿ ਜਿਹੜੀ ਹੈਲਥ ਇੰਸ਼ੋਰੈਂਸ ਦਾ ਪੈਸਾ ਹੋਇਆ ਕਰੇਗਾ ਉਹ ਟਰਸਟ ਪੇ ਕਰੇਗਾ ਔਰ ਜਦੋਂ ਵੀ ਕਦੀ ਕਿਸੇ ਨੂੰ ਜ਼ਰੂਰਤ ਪਊਗੀ ਉਹ ਇਹ ਹੈਲਥ ਇੰਸ਼ੋਰੈਂਸ ਜਿਹੜੀ ਨਾ ਉਹਨੂੰ ਵਰਤਿਆ ਜਾ ਸਕੂਗਾ। ਇਹ ਵੀ ਛੋਟੀ ਗੱਲ ਨਹੀਂ ਹੈ, ਬਹੁਤ ਵੱਡੀ ਗੱਲ ਹੈ। ਔਰ ਇਹ ਆਪਣਾ ਤਿਲ ਫੁੱਲ ਜਿਹੜਾ ਉਹ ਪੂਰੇ ਦਾ ਪੂਰਾ ਮਾਨਵਤਾ ਨੂੰ ਸੌਂਪਣਾ ਚਾਹੁੰਦੇ ਆ ਔਰ ਅਸੀਂ ਡਟ ਕੇ ਇਹਨਾਂ ਦਾ ਸਾਥ ਦੇਈਏ। ਧੰਨਵਾਦ ਜੀ।
ਰੁਕ ਲਓ ਮੈਡਮ, ਸਨਮਾਨ ਕਰ। ਧੰਨਵਾਦ ਜੀ। ਮੈਡਮ ਇੰਦਰਜੀਤ ਕੌਰ ਮਾਨ, MLA ਹਲਕਾ ਨਕੋਦਰ, ਆਪਣੇ ਜ਼ਰੂਰੀ ਰੁਝੇਵਿਆਂ ਤੋਂ ਸਮਾਂ ਕੱਢ ਕੇ ਉਹ ਪਹੁੰਚੇ ਆ। ਤਾਂ ਮੈਂ ਬੇਨਤੀ ਕਰਾਂਗਾ ਆਪਣੇ ਸਾਰੇ NRI ਵੀਰਾਂ ਨੂੰ ਤੇ ਭੈਣਾਂ ਨੂੰ ਕਿ ਉਹਨਾਂ ਦਾ ਸਨਮਾਨ ਕਰਨ। ਮੈਡਮ ਇੰਦਰਜੀਤ ਕੌਰ ਮਾਨ, MLA ਹਲਕਾ ਨਕੋਦਰ, ਉਹਨਾਂ ਦਾ ਸਨਮਾਨ।
ਚੇਤਨ ਸਾਹਿਬ ਆ ਜਾਓ।
ਡਾਇਰੈਕਟਰ ਸਾਹਿਬ ਨੂੰ ਵੀ ਮੈਂ ਬੇਨਤੀ ਕਰਾਂਗਾ, ਭੱਟੀ ਸਾਹਿਬ ਨੂੰ, ਕਿ ਉਹ ਵੀ
Thank you.
Jakhu ਸਾਹਿਬ ਨੂੰ ਵੀ ਮੈਂ, ਗੁਰਨਾਮ ਸਿੰਘ ਜੱਖੂ ਜੀ ਨੂੰ ਬੇਨਤੀ ਕਰਾਂਗਾ ਕਿ ਉਹ ਵੀ ਆ ਕੇ ਸਨਮਾਨ ਕਰਨ ਸ਼ਾਮਲ ਹੋਣ।
ਸੀ BilgaNews Online channel. ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।